ਅੱਜ ਪਿੰਡ ਦੌਲਤਪੁਰਾ ਵਿਖੇ ਪਿੰਡ ਦੀਆਂ ਔਰਤਾਂ ਨੇ ਇਕੱਠੇ ਹੋ ਕੇ ਇੱਕ ਗੁੱਡੀ ਬਣਾਈ ਅਤੇ ਉਸ ਨੂੰ ਹਾਰ ਸ਼ਿੰਗਾਰ ਕਰਕੇ ਗੁੱਡੀ ਨੂੰ ਤਿਆਰ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਿੰਡ ਦੀਆਂ ਔਰਤਾਂ ਨੇ ਕਿਹਾ ਕਿ ਪੁਰਾਣੇ ਸਮੇਂ ਵਿੱਚ ਜਦੋਂ ਮੀਂਹ ਨਹੀਂ ਸੀ ਪੈਂਦਾ ਤਾਂ ਪਿੰਡਾਂ ਦੀਆਂ ਬਜ਼ੁਰਗ ਔਰਤਾਂ ਗੁੱਡੀ ਬਣਾ ਕੇ ਸਾੜਦੀਆਂ ਸਨ ਅਤੇ ਇੰਦਰ ਦੇਵਤੇ ਅੱਗੇ ਅੱਡੀਆਂ ਗੋਡੇ ਘਸਾ ਕੇ ਬੇਨਤੀਆਂ ਕਰਦੀਆਂ ਸਨ ਕਿ ਇੰਦਰ ਦੇਵਤਾ ਮੀਂਹ ਪਾ ਦੇ। ਇਸੇ ਤਰ੍ਹਾਂ ਹੀ ਅੱਜ ਪਿੰਡ ਦੌਲਤਪੁਰਾ ਵਿਖੇ ਔਰਤਾਂ ਨੇ ਗੁੱਡੀ ਬਣਾ ਕੇ ਸਾੜ ਦਿੱਤੀ। ਪਿੰਡ ਵਾਲਿਆਂ ਵੱਲੋਂ ਪੂੜੇ ਅਤੇ ਗੁਲਗੁਲਿਆਂ ਦਾ ਲੰਗਰ ਵੀ ਲਗਾਇਆ ਗਿਆ। ਹੁਣ ਦੀ ਨੌਜਵਾਨ ਪੀੜ੍ਹੀ ਜਿਹੜੀ ਕਿ ਪੰਜਾਬੀ ਕਲਚਰ ਨੂੰ ਭੁੱਲਦੀ ਜਾ ਰਹੀ ਹੈ, ਇਸ ਨੂੰ ਵੇਖ ਕੇ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਇਹ ਰੀਤ ਸਾਡੇ ਸੱਭਿਆਚਾਰ ਦੀ ਪੁਰਾਣੀ ਤਸਵੀਰ ਹੈ। ਆਓ ਦੇਖਦੇ ਹਾਂ ਜ਼ੀਰੇ ਤੋਂ ਤੀਰਥ ਸਿੰਘ ਸਨੇਰ ਦੀ ਇਹ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਉਸ ਅਸੀਂ ਸ਼ਮਸ਼ਾਨ ਘਾਟ 'ਚ ਨਹੀਂ ਖੜੇ, ਯਾਨੀ ਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੀਆਂ ਗੁੱਡੀਆਂ ਫੂਕਦੇ ਹੁੰਦੇ ਸੀਗੇ, ਕਿਉਂਕਿ ਮੀਂਹ ਪੈ ਨਹੀਂ ਰਿਹਾ। ਪਿੰਡਾਂ ਦੇ ਵਿੱਚ ਜਿਹੜਾ ਰੀਤ ਆ, ਰਿਵਾਜ ਆ, ਜਿਹੜਾ ਪੰਜਾਬੀ ਕਲਚਰ ਆ, ਉਹ ਦੇਖਣ ਨੂੰ ਮਿਲਦਾ। ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ਪਿੰਡ ਦੇ ਲੋਕ ਨੇ ਜਿਹੜੇ ਉਹ ਗੁੱਡੀ ਫੂਕਣ ਆਏ ਨੇ। ਇਹ ਤਸਵੀਰਾਂ ਜਿਹੜੀਆਂ ਨਾ, ਇਹ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਦਾ ਠਾਠਾਂ ਮਾਰਦਾ ਇਕੱਠ।
ਆਪਣੇ ਕਲਚਰ ਨੂੰ ਜਗਾਉਣ ਲਈ ਪੁਰਾਣੇ ਜਿਹੜੀ ਅੱਜ ਦੀ ਪੀੜ੍ਹੀ ਆ, ਉਹ ਸਾਰਾ ਕੁਝ ਉਹਨਾਂ ਨੂੰ ਦੱਸਣ ਬਾਰੇ ਗੁੱਡੀ ਫੂਕੀ ਹੈ ਤੇ ਅਸੀਂ ਆਪਣੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਆ, ਅਸੀਂ ਆਪਣੇ ਰਿਵਾਜ ਨੂੰ ਭੁੱਲੇ ਬੈਠੇ ਸੀ, ਅਸੀਂ ਉਹਨੂੰ ਕਾਇਮ ਕਰਨ ਲਈ ਇਹ ਗੁੱਡੀ ਫੂਕੀ ਹੈ। ਅੱਗੇ ਸਾਡੇ ਸਮੇਂ, ਪੁਰਾਣੇ ਸਮੇਂ ਵਿੱਚ ਸਾਡੇ ਵੱਡੇ ਮਾਤਾ ਪਿਤਾ ਸਾਡੇ ਗੁੱਡੀ ਨੂੰ ਫੂਕਦੇ ਸੀ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ। ਅਸੀਂ ਇਹ ਗੁੱਡੀ ਫੂਕੀ ਹੈ ਤੇ ਅਸੀਂ ਇਹਦੇ ਵਿੱਚ ਮਿੱਠੇ ਪ੍ਰਸ਼ਾਦੇ ਤੇ ਗੁਲਗੁਲੇ ਬਣਾਏ ਆ ਤੇ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਸਾਰੇ ਮਤਲਬ ਪਿੰਡ ਦੇ ਪਸ਼ੂ ਪੰਛੀਆਂ ਸਾਰਿਆਂ ਲਈ ਆਪਣੇ ਅਰਦਾਸ ਬੇਨਤੀ ਕੀਤੀ ਹੈ ਕਿ ਸਾਡਾ ਇੰਦਰ ਦੇਵਤਾ ਖੁਸ਼ ਹੋਵੇ, ਸਾਰਿਆਂ ਦਾ ਭਲਾ ਹੋਵੇ, ਖੇਤੀਬਾੜੀ ਸਾਰਿਆਂ ਦਾ, ਵੀਰਾਂ ਦਾ ਭਲਾ ਹੋਵੇ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਅਸੀਂ ਸਾਰਾ ਭੈਣ ਭਰਾਵਾਂ ਦੇ ਨਾਲ ਸਹਿਯੋਗ ਨਾਲ ਇਹ ਅਸੀਂ ਮਤਲਬ ਪ੍ਰੋਗਰਾਮ ਕੀਤਾ।
ਫੂਕੀ ਹੈ ਕਿ ਮੀਂਹ ਆਵੇ, ਬਹੁਤ ਮੀਂਹ ਆਵੇ, ਬਹੁਤ ਗਰਮੀ ਹੈ, ਝੋਨੇ ਸੁੱਕੇ ਪਏ ਆ।
ਸਾਡੀ ਝੋਨੇ
ਜਲ ਥਲ ਹੋ ਜੇ, ਮੀਂਹ ਦੀ ਜਲ ਥਲ ਹੋ ਜੇ।
ਕਹਿੰਦੇ ਆ ਵੀ ਸਾਡੇ ਵਾਹਿਗੁਰੂ ਨੇ ਸਾਡੀ ਅਰਦਾਸ ਪ੍ਰਵਾਨ ਕਰੇ ਸਾਡੀ। ਅਸੀਂ ਕੁੜੀ ਵੀ ਸਾੜਤੀ, ਰੱਬ ਖੁਸ਼ ਹੋ ਜਾਏ, ਮੀਂਹ ਪਾ ਦੇਵੇ ਰੱਬਾ।
ਬਾਈ ਬਹੁਤ।